ਕਹਿੰਦਾ ਬੈਟਰੀ ਦਾ ਵੀ ਹਜੇ ਬਿੱਲ ਪਿਆ, ਗਾਰੰਟੀ 'ਚ ਬੈਟਰੀ ਪਈ ਆ। ਉਹ ਗੋਡੇ ਵਗੈਰਾ ਚੈੱਕ ਕਰਾ ਦੇ ਪੱਟੀ, ਠੀਕ ਆ। ਤੇ ਆਹ ਪੱਟੀ ਚੈੱਕ ਕਰੀਂ, ਇੱਥੋਂ ਪਤਾ ਲੱਗ ਜਾਂਦਾ ਵੀ ਗੱਡੀ ਨੌਨ ਐਕਸੀਡੈਂਟ ਆ, ਜਿਹੜੀ ਪੱਤੀ ਆ ਹਜੇ ਵੀ ਨਾਲ ਦੀ ਆ। ਲਾਏ ਚੈੱਕ ਕਰ ਲਓ, ਟਾਇਰ ਚੈੱਕ ਕਰ ਲਓ, ਚੌਕੜਾ ਟਾਇਰਾਂ ਦਾ ਜਿਹੜਾ ਬਿਲਕੁਲ ਨਵਾਂ ਗਾ, ਲਾਏ ਲੱਗੇ ਹੋਏ ਨੇ। ਐਲ ਈ ਡੀ ਵਗੈਰਾ ਸਾਰਾ ਕੁਝ ਲੱਗੀ ਹੋਈ ਆ। ਬਾਈ ਕਹਿੰਦਾ ਹਜੇ ਇੱਕ ਹਫਤਾ ਹੋਇਆ ਐਲ ਈ ਡੀ ਲੱਗੀ ਨੂੰ। ਤੇ ਜੇ ਆਪਾਂ ਇਹਦੀ ਕਿਲੋਮੀਟਰ, ਬੈਕ ਕੈਮਰਾ ਵੀ ਲੱਗਿਆ ਹੋਇਆ ਹੈਗਾ, ਠੀਕ ਆ। ਤੇ ਇੰਟੀਰੀਅਰ ਚੈੱਕ ਕਰਾਉਣੇ ਕਰੋ ਸੱਜਣਾ, ਹਜੇ ਹਫਤਾ ਹੋਇਆ ਬਾਈ ਨੂੰ ਐਂਪ ਵੂਫਰ ਰੱਖੇ ਨੂੰ। ਆ ਜਾਲੀਆਂ ਜੂਲੀਆਂ ਵਗੈਰਾ ਸਾਰਾ ਕੁਝ ਨਾਲ ਹੈ। ਫਰੰਟ ਸੀਸਾ ਛੱਡ ਕੇ ਬਾਕੀ ਸਾਰੇ ਸੀਸੇ ਨਾਲ ਦੇ ਨੇ। ਤੇ ਜੀ ਲੋ ਵੀ ਸੱਜਣੋ, ਆ ਗਏ ਪਿੰਡ ਉਪਲੀ ਤੇ ਜ਼ਿਲ੍ਹਾ ਬਰਨਾਲਾ। ਬਰਨਾਲੇ ਤੋਂ ਸਿਰਫ ਸੱਤ ਅੱਠ ਕਿਲੋਮੀਟਰ ਦੂਰ ਪੈਂਦਾ ਪਿੰਡ ਉਪਲੀ। ਤੇ ਅੱਜ ਤੁਹਾਡੇ ਵਾਸਤੇ ਇੱਕ ਅਜਿਹੀ ਚੀਜ਼ ਲੈ ਕੇ ਆਈ ਹਾਂ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਗੱਡੀ ਲੈਣ ਦਾ, ਉਹਨਾਂ ਵਾਸਤੇ ਇੱਕ ਨੋਵਾ ਲੈ ਕੇ ਆਏ ਆ, ਦੋ ਹਜ਼ਾਰ ਅੱਠ ਮਾਡਲ ਨੋਵਾ। ਪੱਟੀ ਪਹਿਲਾਂ ਤਾਂ ਆਲੇ ਦੁਆਲੇ ਚੈੱਕ ਕਰਾ ਦਈਏ, ਹੈਨਾ? ਸਾ ਪਹਿਲਾਂ ਸਾਰੀ ਆਲੇ ਦੁਆਲੇ ਚੈੱਕ ਕਰਾ ਦੇ, ਫਿਰ ਗੱਲਾਂ ਬਾਤਾਂ ਆਪਾਂ ਫੇਰ ਦੱਸਦੇ ਆਂ ਵੀ ਕੀ ਕੀ ਇਹ ਚ ਫੀਚਰ ਨੇ। ਤੇ ਜਿੰਨੀ ਵੀ ਗੱਡੀ ਹੈ ਸਾਰੀ ਓਰੀਜਨਲ ਆ, ਸੈਕੰਡ ਓਨਰ ਗੱਡੀ ਆ, ਠੀਕ ਆ। ਕਰ ਲਈ ਸੱਜਣਾ ਸਾਰੀ, ਸੱਜਣੋ ਸਾਰੀ ਗੱਡੀ ਆਲੇ ਦੁਆਲੇ ਚੈੱਕ। ਤੇ ਆਪਾਂ ਪਹਿਲਾਂ ਹੁਣ ਮੂਹਰੋਂ ਇੰਜਣ ਚੈੱਕ ਕਰਾ ਲੈਂਦੇ ਆ। ਲੋ ਕਰੋ ਸਰ, ਇੰਜਣ ਗੇਅਰ ਤੇ ਸਾਰੀ ਕਿਸੇ ਸਾਰੀ ਸੁੱਕੀ ਪਈ ਆ। ਬਾਈ ਕਹਿੰਦਾ ਬੈਟਰੀ ਦਾ ਵੀ ਹਜੇ ਬਿੱਲ ਪਿਆ, ਗਾਰੰਟੀ 'ਚ ਬੈਟਰੀ ਪਈ ਆ। ਉਹ ਗੋਡੇ ਵਗੈਰਾ ਚੈੱਕ ਕਰਾ ਦੇ ਪੱਟੀ, ਠੀਕ ਆ। ਤੇ ਆਹ ਪੱਟੀ ਚੈੱਕ ਕਰੀਂ, ਇੱਥੋਂ ਪਤਾ ਲੱਗ ਜਾਂਦਾ ਵੀ ਗੱਡੀ ਨੌਨ ਐਕਸੀਡੈਂਟ ਆ, ਜਿਹੜੀ ਪੱਤੀ ਆ ਹਜੇ ਵੀ ਨਾਲ ਦੀ ਆ। ਆ ਉੱਪਰੋਂ ਬੋਨਟ ਵੀ ਚੈੱਕ ਕਰਾ ਦੇ ਮਾੜਾ ਜਿਹਾ, ਠੀਕ ਹੈ ਜੀ। ਤੇ ਦੋ ਹਜ਼ਾਰ ਅੱਠ ਮਾਡਲ ਗੱਡੀ ਹੈ। ਤੇ ਸੱਜਣ ਮਿੱਤਰ ਕਹਿੰਦੇ ਹੁੰਦੇ ਨੇ ਵੀ ਲਾਏ ਕਰੋ ਚੈੱਕ, ਲਾਏ ਚੈੱਕ ਕਰ ਲਓ, ਟਾਇਰ ਚੈੱਕ ਕਰ ਲਓ, ਚੌਕੜਾ ਟਾਇਰਾਂ ਦਾ ਜਿਹੜਾ ਬਿਲਕੁਲ ਨਵਾਂ ਹੈਗਾ, ਲਾਏ ਲੱਗੇ ਹੋਏ ਨੇ। ਤੇ ਸਾਰੇ ਚੱਕਿਆਂ ਦਾ ਜਿਹੜਾ ਕੰਮ ਪੂਰਾ ਪ੍ਰੋਪਰ ਹੋਇਆ ਹੋਇਆ ਹੈਗਾ। ਤੇ ਆਪਾਂ ਹੁਣ ਵਿੱਚੋਂ ਵੀ ਕੰਡੀਸ਼ਨ ਚੈੱਕ ਕਰਾ ਹੀ ਦਿੰਨੇ ਆ। ਕਰੋ ਚੈੱਕ ਇੰਟੀਰੀਅਰ ਦੀ ਸਿਸਟਮ ਚੈੱਕ, ਐਲ ਈ ਡੀ ਵਗੈਰਾ ਸਾਰਾ ਕੁਝ ਲੱਗੀ ਹੋਈ ਆ। ਬਾਈ ਕਹਿੰਦਾ ਹਜੇ ਇੱਕ ਹਫਤਾ ਹੋਇਆ ਐਲ ਈ ਡੀ ਲੱਗੀ ਨੂੰ। ਤੇ ਜੇ ਆਪਾਂ ਇਹਦੀ ਕਿਲੋਮੀਟਰਾਂ ਦੀ ਗੱਲ ਕਰੀਏ, ਪੱਟੀ ਲੈ ਕੇ ਆਈ ਕੈਮਰਾ, ਦੋ ਲੱਖ ਪੱਚੀ ਹਜ਼ਾਰ ਛੇ ਸੌ ਪੈਂਤੀ ਕਿਲੋਮੀਟਰ ਚੱਲੀ ਹੋਈ ਆ। ਸੱਜਣੋ ਬੈਕ ਕੈਮਰਾ ਵੀ ਲੱਗਿਆ ਹੋਇਆ ਹੈਗਾ, ਠੀਕ ਆ। ਤੇ ਇੰਟੀਰੀਅਰ ਦੇ ਮਤਲਬ ਟੌਪ ਮਾਡਲ ਗੱਡੀ ਆ, ਹਰ ਇੱਕ ਸੀਟ ਦੇ ਉੱਤੇ ਏਸੀ ਜਿਹੜਾ ਹੀਟਰ ਆ ਉਹ ਸਾਰਾ ਪ੍ਰੋਪਰ ਵਰਕਿੰਗ ਦੇ ਵਿੱਚ ਆ। ਲਓ ਵੀ ਸੱਜਣੋ, ਵਿੱਚੋਂ ਚੈੱਕ ਕਰੋ ਕੰਡੀਸ਼ਨ ਦੀ, ਰੇਤੇ ਦੀ ਭੋਰਾ ਚੁੰਡੀ ਵੀ ਨਹੀਂ ਹੈਗੀ, ਠੀਕ ਆ। ਆ ਏਸੀ ਚੈੱਕ ਕਰੀਂ, ਟੌਪ ਮਾਡਲ ਆ, ਹਰ ਇੱਕ ਸੀਟ ਦੇ ਉੱਪਰ ਏਸੀ ਹੀਟਰ ਆ ਜਿਹੜਾ ਉਹ ਸਾਰਾ ਕੁਝ ਵਰਕਿੰਗ ਦੇ ਵਿੱਚ ਆ, ਠੀਕ ਆ। ਤੇ ਅੱਠ ਮਾਡਲ ਆ, ਜੇ ਆਪਾਂ ਇੱਕ ਮਾਰ ਕੇ ਸੱਤ ਦੇ ਨੇ ਸਾਰੇ ਸੀਸਿਆਂ ਤੇ। ਆ ਦੇਖੋ, ਸੱਤ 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 ਤੇ ਸੱਤ, ਤੇ ਪਿਛਲਾ ਸੀਸਾ ਵੀ ਜਿਹੜਾ ਸੱਤ ਦਾ। ਇੱਧਰਲੇ ਆਪਾਂ ਬਾਅਦ ਚੋਂ ਚੈੱਕ ਕਰਾਉਣੇ ਆ, ਪਹਿਲਾਂ ਤਾਂ ਆਪਾਂ ਐਂਪ ਵੂਫਰ ਚੈੱਕ ਕਰਾਉਣੇ ਆ। ਕਰੋ ਸੱਜਣਾ, ਹਜੇ ਹਫਤਾ ਹੋਇਆ ਬਾਈ ਨੂੰ ਐਂਪ ਵੂਫਰ ਰੱਖੇ ਨੂੰ। ਆ ਜਾਲੀਆਂ ਜੂਲੀਆਂ ਵਗੈਰਾ ਸਾਰਾ ਕੁਝ ਨਾਲ ਹੈ। ਡਿੱਗੀ ਦੀ ਸਫਾਈ ਵੀ ਚੈੱਕ ਕਰ ਲਓ, ਠੀਕ ਹੈ ਜੀ। ਤੇ ਇੱਥੋਂ ਵੀ ਚੈੱਕ ਕਰ ਲਓ ਸਾਰੀ, ਮਤਲਬ ਇੱਥੋਂ ਪਤਾ ਲੱਗ ਜਾਂਦਾ ਹੈਗਾ। ਤੇ ਪਿੰਡ ਉਪਲੀ, ਅੱਠ ਮਾਡਲ ਗੱਡੀ ਆ, ਜਿਹਨੇ ਵੀ ਲੈਣੀ ਆ ਨੋਵਾ ਲੈ। ਇੱਧਰਲੇ ਵੀ ਚੈੱਕ ਕਰਾ ਦਿਓ, ਸੱਤ ਸੱਤ, ਮਤਲਬ ਸਾਰੇ ਕੱਲਾ ਫਰੰਟ ਸੀਸਾ ਛੱਡ ਕੇ ਬਾਕੀ ਸਾਰੇ ਸੀਸੇ ਨਾਲ ਦੇ ਨੇ। ਤੇ ਜਿਹਨੇ ਵੀ ਲੈਣੀ ਆ ਨੋਵਾ, ਤੇ ਜੇ ਇਹਦੀ ਰੇਟ ਦੀ ਗੱਲ ਕਰੀਏ, ਦੋ ਲੱਖ ਪੈਂਤੀ ਹਜ਼ਾਰ ਬਾਈ ਨੇ ਡਿਮਾਂਡ ਕੀਤੀ ਆ, ਮੌਕੇ ਤੇ ਜਿਹੜਾ ਮਾਣ ਤਾਨ ਹੋ ਜਾਊਗਾ। ਤੇ ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਉੱਪਰ ਟਾਈਟਲ 'ਚ ਚੱਲੀ ਜਾਂਦਾ, ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਨੋਵਾ ਲੈਣੀ ਆ ਅੱਠ ਮਾਡਲ।